ਹਾਂਜੀ ਵੀਰ ਜੀ, ਅੱਜ ਤੁਹਾਨੂੰ ਚੀਜ਼ ਵਿਖਾਉਣ ਲੱਗੇ ਆ ਜਿਹੜੀ ਲੋਕ ਭਾਲਦੇ ਸਸਤੀ ਸਾਨੂੰ ਚਾਹੀਦੀ ਹੈ। ਆਹ ਸੋਫਾ ਸੀਗਾ ਇੱਕ ਪੁਰਾਣਾ, ਸਾਡੇ ਕੋਲ ਆਇਆ ਰਿਪੇਅਰ ਕਰਨਾ, ਤੇ ਇਹਦੇ ਵਿੱਚੋਂ ਵੇਖੋ ਕੀ ਨਿਕਲਦਾ। ਕੱਢੋ ਜੀ। ਆਹ ਵੇਖੋ, ਕੱਲੀ ਕੱਲੀ ਚੀਜ਼ ਵਿਖਾ। ਆਹ ਵੇਖੋ, ਆਹ ਕੱਪੜਾ, ਆਹ ਲੈਦਰ ਦਾ ਵੇਖੋ ਕੀ ਨਿਕਲਿਆ ਵਿੱਚੋਂ। ਇਹ ਆਹ ਕੱਡੇ ਕੱਡੇ ਕੱਪੜੇ, ਇਹ ਆਹ ਲੋ, ਆਹ ਲੋ ਟੋਟੇ ਹੈਂ। ਇਹੋ ਜਿਹੀਆਂ ਚੀਜ਼ਾਂ ਭਰ ਭਰ ਕੇ ਤੇ ਸਸਤੀਆਂ ਚੀਜ਼ਾਂ ਬਣਾਉਂਦੇ ਆ। ਦੱਸੋ ਕੀ ਕਰਗੇ?
ਫਾਰਮ ਦਾ
ਚੰਗਾ ਸਮਾਨ ਲਾ ਕੇ, ਵਧੀਆ ਸਮਾਨ ਲਾ ਕੇ ਤਾਂ ਚੀਜ਼ ਮਹਿੰਗੀ ਪੈਣੀ ਪੈਣੀ ਹੈ। ਤੇ ਆਹ ਦੇਖ ਲਓ, ਆਹ ਤੁਹਾਨੂੰ ਸਾਰਾ, ਆਹ ਲਓ, ਆਹ ਕੱਪੜੇ ਟੋਟੇ ਟਾਟੇ ਜਿੰਨੇ ਵਿੱਚੋਂ ਨਿਕਲਦੇ ਪਏ ਸਾਰੇ। ਆਹ ਵੇਖੋ, ਗਾਹਕ ਵੀ ਬਾਈ ਮਜਬੂਰ ਆ। ਆਹ ਵੀ ਪੱਟ ਕੇ ਵਿਖਾ। ਇਹ ਦੱਸੋ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਆਹ ਵੇਖੋ ਵੀਰ ਜੀ, ਆਹ ਵੀਰ ਜੀ ਵੇਖੋ ਵੀ ਗਾਹਕ ਜਿਹੜਾ ਉਹ ਸਸਤੀ ਚੀਜ਼ ਭਾਲਦਾ, ਪਰ ਇਹਦੇ ਵਿੱਚ ਵੇਖੋ ਇਹ ਮਟੀਰੀਅਲ ਜੋ ਨਿਕਲਿਆ ਵਾ, ਇਹਨੂੰ ਪਾ ਕੇ ਤੇ ਮਤਲਬ ਇਹ ਕਚਰਾ ਹੀ ਹੈ ਇੱਕ ਹਿਸਾਬ ਨਾਲ ਆਪਾਂ ਕਹਿ ਸਕਦੇ।
ਆਹ ਵੇਖੋ, ਆਹ ਵੇਖੋ, ਇਹ ਸਾਰਾ ਕਚਰਾ, ਜਿੰਨਾ ਵੀ ਕਚਰਾ ਸਾਰਾ।
ਤੇ ਇਸ ਹਿਸਾਬ ਨਾਲ ਸਸਤੀਆਂ ਚੀਜ਼ਾਂ ਬਣਦੀਆਂ ਵੀਰ ਜੀ।
ਹਾਂ, ਤੇ ਜੇ ਹੁਣ ਚੰਗਾ ਸਮਾਨ ਲਾ ਕੇ, ਫੋਮ ਲਾ ਕੇ ਵਧੀਆ ਬਣਾਉਣਾ ਹੋਵੇ, ਹਾਂ, ਆਹ ਦੇਖ ਲਓ, ਇਹ ਆਹ ਲਓ, ਆਹ ਵੇ ਕੀ ਬਣਿਆ ਪਿਆ ਵਿੱਚ, ਵੇਖੋ, ਆਹ ਕੋ ਭਰਿਆ ਵਿੱਚ ਇਹਦੇ।
ਇਹਦੇ ਸਸਤੇ ਮਾਲ ਦੇ ਪਿੱਛੇ ਨਾ ਜਾਓ, ਚੰਗੀ ਚੀਜ਼ ਖਰੀਦੋ। ਆਹ ਵੇਖੋ,
ਲਓ, ਇਹ ਸੋਫਾ ਬਣਾਉਣ ਲੱਗੇ ਸੀ, ਤਿਆਰ ਕਰਨ ਲੱਗੇ ਸੀਗੇ, ਤੇ ਇੱਕ ਸਿਰਫ ਤੁਹਾਨੂੰ ਵਿਖਾਉਣ ਵਾਸਤੇ ਵੀਡੀਓ ਬਣਾਉਣ ਲੱਗੇ ਆ ਵੀ ਬਾਈ ਜੀ ਚੀਜ਼ ਨੂੰ ਤਸੱਲੀ ਨਾਲ ਟੋਹ ਮਿਣ ਕੇ ਲਓ, ਚੰਗੀ ਤਰ੍ਹਾਂ ਚੈੱਕ ਕਰਕੇ ਲਓ। ਮਾਰਕੀਟ ਦੇ ਵਿੱਚ ਇਹੋ ਜਿਹਾ ਕੁਛ ਬਹੁਤ ਕੁਛ ਆਈ ਜਾਂਦਾ, ਤੇ ਆਹ ਤੁਸੀਂ ਸਾਹਮਣੇ ਵੇਖ ਹੀ ਸਕਦੇ ਹੋ, ਸਾਰਾ ਕੁਝ ਤੁਹਾਨੂੰ ਵਿਖਾਉਣੇ ਆ, ਦੂਜਾ ਪੱਟ ਕੇ ਵਿਖਾਉਣੇ ਆ। ਆਹ ਲਓ, ਅੱਧੀ ਇੰਚੀ ਫੋਮ ਲਾਈ, ਵਿੱਚ ਸਾਰਾ ਗੰਦ ਹੀ ਹੈ।
ਅੱਧੀ ਵੀ ਨਹੀਂ ਜੀ, ਅੱਧੀ ਵੀ ਨਹੀਂ।
ਹੈਂ, ਅੱਧੀ ਬਣ ਗਈ, ਤਿੰਨ ਕੁ ਸੌ ਦੀ ਫੋਮ ਸਾਰੀ। ਇਹ ਆ ਲਓ, ਆਹ ਤਾਂ ਹੁਣ ਝੂਠ ਨਹੀਂ ਨਾ ਹੈਗਾ ਜੀ ਕੋਈ। ਤੁਸੀਂ ਕਹੋਗੇ ਵੀ ਝੂਠ ਮਾਰਦੇ ਦੁਕਾਨਦਾਰ ਕਿਸੇ ਨੂੰ ਬਦਨਾਮੀ ਕਰਨ ਵਾਸਤੇ। ਅਸੀਂ ਬਾਈ ਝੂਠ ਨਹੀਂ ਮਾਰਦੇ। ਆ ਤੁਸੀਂ ਅੱਖੀਂ ਵੇਖ ਲਓ, ਤੁਹਾਡੇ ਸਾਹਮਣੇ ਪੱਟਿਆ ਸੋਫਾ। ਲੈ ਕੱਢ ਦੇ ਬਾਹਰ। ਆ ਲਓ, ਜੋ ਗੰਦ ਪੈਲ ਵਾਧ ਘਾਟ ਜਿੰਨੇ ਵੇਸਟਿੰਗ ਸਾਰੀ ਵਿੱਚ ਪਾਈ ਸੋਫੇ ਦੇ।
ਜੋ ਵੇਸਟਿੰਗ ਸਾਰੀ ਸਾਰੀ ਵਿੱਚ ਪਾਈ ਹੈ ਜੀ।
ਆ ਲਓ, ਆ ਲਓ, ਹੁਣ ਦੱਸੋ ਐ ਕਿਵੇਂ ਚੀਜ਼ ਬਣ ਸਕਦੀ ਆ? ਚੰਗਾ ਮਾਲ ਲਾ ਕੇ ਤਾਂ ਚੀਜ਼ ਮਹਿੰਗੀ ਬਣਨੀ ਆ। ਗਾਹਕ ਵੀ ਮਜਬੂਰ ਆ ਆਪਣਾ ਹਰਜਿੰਦਰ ਸਿੰਘ, ਗਾਹਕ ਮਜਬੂਰ, ਗਾਹਕ ਨੂੰ ਪਤਾ ਨਹੀਂ ਵੀਰੇ।
ਹਾਂਜੀ ਹਾਂਜੀ, ਗਾਹਕ ਮਜਬੂਰ ਆ ਜੀ, ਗਾਹਕ ਨੂੰ ਧੋਖਾ ਮਿਲ ਰਿਹਾ ਵਾ।
ਹਾਂ, ਧੋਖਾ ਮਿਲਦਾ ਵੀ ਸਸਤੀ ਚੀਜ਼ ਅਗਲੇ ਨੂੰ ਨਹੀਂ ਪਤਾ ਲੱਗਦਾ, ਕੱਪੜਾ ਚੜ੍ਹ ਗਿਆ ਉੱਤੇ।
ਹਾਂਜੀ, ਇਹ ਉੱਪਰ ਪੈਕਿੰਗ ਦੇ ਵਿੱਚ ਖੋਲ ਕੇ ਪਤਾ ਲੱਗੂ ਜਿੰਨਾ ਚਿਰ ਪੈਕ ਆ।
ਆਹ ਜਿੰਨਾ ਚਿਰ ਆ ਵਿੱਚ ਕੀ ਪਾਇਆ ਹਨਾ।
ਹਾਂਜੀ, ਬਾਹਰੋਂ ਤੇ ਕੱਪੜਾ ਲਾ ਕੇ ਵਧੀਆ ਦਿਖਾਈ ਤੁਹਾਨੂੰ ਦੇ ਦਿੰਦੀ ਆ।
ਤੇ ਸਾਡੇ ਕਸਟਮਰ ਜਿੰਨੇ ਵੀ ਹੈਗੇ, ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਚੀਜ਼ ਚੰਗੀ ਲਓ, ਟੋਹ ਕੇ ਲਓ। ਆ ਜਿੰਨਾ ਜਹਾਨ ਦਾ ਗੰਦ ਜਿੰਨਾ ਸਾਰਾ, ਆ ਵੇਖੋ, ਸਾਰਾ ਵਿੱਚ ਪਾਇਆ ਇਹਦੇ। ਆ ਲਓ, ਵਾਧ ਘਾਟ ਜਿੰਨੀ ਵਾਧ ਘਾਟ ਸਾਰੀ। ਜਦੋਂ ਇੱਕ ਬੰਦਾ ਮਾੜੀ ਚੀਜ਼ ਰੱਖੀ ਬੈਠਾ ਤੇ ਦੂਜਾ ਬੰਦਾ ਵਧੀਆ ਰੱਖੀ ਬੈਠਾ, ਤੇ ਗਾਹਕ ਆਪੇ ਕਨਫਿਊਜ਼ ਹੋ ਜਾਂਦਾ ਹੈ।
ਹਾਂਜੀ ਹਾਂਜੀ।
ਆਪੇ ਗਾਹਕ ਕਨਫਿਊਜ਼ ਹੋ ਜਾਂਦਾ।
ਹਾਂਜੀ, ਫਿਰ ਹੁੰਦਾ ਜੀ।
ਹਾਂ, ਚੰਗੀ ਮਾੜੀ ਚੀਜ਼ ਦਾ ਫਰਕ ਤਾਂ ਬਾਈ ਜੀ ਇੱਥੋਂ ਪਤਾ ਲੱਗਣਾ ਜੋ ਚੀਜ਼ ਹੰਢੂਗੀ। ਤੇ ਬੇਨਤੀ ਆ ਸਾਰਿਆਂ ਨੂੰ, ਕਸਟਮਰ ਨੂੰ, ਵੀ ਚੀਜ਼ ਬਾਈ ਜੀ ਚੰਗੀ ਆਪਣੀ ਵੇਖ ਕੇ ਲਓ, ਇਹੋ ਜਿਹੇ ਧੋਖਿਆਂ ਤੋਂ।
ਇਹਦੇ ਵਿੱਚ ਵੇਖੋ ਵੇਸਟ ਵੀ ਦੇਖੋ ਕੀ ਕੋ ਪਾਇਆ ਵੇਸਟ ਇਹਦੇ ਵਿੱਚ, ਲਿਫਾਫਾ, ਕਾਗਜ਼, ਜੋ ਆਪਣਾ ਕਚਰਾ ਹੁੰਦਾ ਸਾਰਾ।
ਹਾਂ, ਜੋ ਲਿਫਾਫਾ, ਜੋ ਟੋਕ ਦੂਜੇ ਆ ਕੁਰਕਰਿਆਂ ਦੇ ਲਿਫਾਫੇ, ਬਾਅਦ ਘਾਟ ਸਾਰੀ ਫੋਮ ਦੀ ਸਾਰੀ ਵਿੱਚ ਪਈ ਹੈ।
ਲੇਸ ਕੁਰਕਰਿਆਂ ਦੇ ਲਿਫਾਫੇ ਪਾਏ ਵਿੱਚ।
ਤੇ ਵੀਰ ਜੀ ਧੋਖੇ 'ਚ ਨਾ ਪਾਓ, ਚੰਗਾ ਮਾਲ ਲਓ, ਗਰੰਟੀ ਵਾਲਾ। ਤੇ ਇਹੀ ਸਾਡੀ ਬੇਨਤੀ ਆ।